ਇਹਨਾਂ ਨੇ ਪੈਸੇ ਲੈਣੇ ਦਿੱਤੇ ਨਾ ਕੋਈ ਹੋਰ ਇਹਨਾਂ ਨੇ ਕਰਨਾ। ਇੰਜ ਵੀ ਇਹ ਦੁੱਧ ਦੇ ਧੋਤੇ ਥੋੜੀ ਆ।
ਹੈਗਾ ਸਾਲਾ ਹਰਿਆਣੇ ਦਾ।
ਸਾਰਾ ਆਪ ਕਰਦੇ ਪਏ ਆ।
ਆ ਵੀ ਕਰ ਯਾਰ ਮਾੜੀ ਜੀ।
ਇਹਨੂੰ ਪੁੱਛੋ ਕਿ ਕਿੱਦਾਂ ਲੈ ਕੇ ਆਇਆ, ਆਟੋ ਤੇ ਲੱਦ ਕੇ ਲਿਆ ਕਿ ਮੋਢੇ ਤੇ ਰੱਖ ਲਈਆਂ?
ਹਾਂਜੀ ਹਾਂਜੀ ਹਾਂਜੀ। ਅੱਛਾ, ਇਹ ਮੈਂ ਤਾਂ ਮੇਰੀ ਗੱਲ ਤਾਂ ਪਹਿਲਾਂ ਸੁਣਨਾ, ਪਰਚਾ ਮੈਂ ਦਿੱਤਾ।
ਜੀ ਸਰ।
ਅ, ਜਿਵੇਂ ਕਿ ਆਪਾਂ ਨੂੰ ਪਤਾ ਕਿ ਸ਼ਹਿਰ ਦੇ ਵਿੱਚ ਅ, ਪਿਛਲੇ ਦਿਨਾਂ ਤੋਂ ਇੱਕ ਦੋ ਵਾਰਦਾਤਾਂ ਹੋਈਆਂ ਸੀ, ਉਹਦੇ ਕਰਕੇ ਜਿਹੜੀ ਹੈ ਚੌਕਸੀ ਹੋਰ ਜ਼ਿਆਦਾ ਵਧਾਈ ਸੀ, ਜਿਹਦੇ ਦੌਰਾਨ ਸਾਡੀ ਚੈਕਿੰਗ ਪਾਰਟੀ ਨੇ ਇੱਕ ਜਿਹੜਾ ਅ, ਦੋਸ਼ੀ ਆ ਪਕੜਿਆ ਵਾ, ਜਿਹੜਾ ਕਿ ਡਿਜ਼ਾਇਰ ਗੱਡੀ ਦੇ ਵਿੱਚ ਆ ਰਿਹਾ ਸੀ ਬਿਨਾਂ ਨੰਬਰੀ ਤੋਂ। ਉਹਨੂੰ ਸ਼ੱਕ ਦੇ ਆਧਾਰ ਤੇ ਜੋ ਚੈੱਕ ਕੀਤਾ ਤੇ ਉਹਦੇ ਕੋਲੋਂ ਆ ਏਅਰਟੈਲ ਟਾਵਰ ਦੀਆਂ ਜਿਹੜੀਆਂ ਗਿਆਰਾਂ ਬੈਟਰੀਆਂ ਬਰਾਮਦ ਹੋਈਆਂ, ਤੇ ਜਿਹਦੇ ਨਾਲ ਉਹ ਪੇਚਕਸ ਔਰ ਚਾਬੀ ਵਗੈਰਾ ਜ- ਜੋ- ਜੋ ਯੂਜ਼ ਕਰਕੇ ਇਹਨੂੰ ਲਾਹੁੰਦਾ ਸੀ।
ਉਹ ਮਤਲਬ ਉਹ ਵੀ ਬਰਾਮਦ ਹੋਇਆ। ਤੇ ਇਹਦੀ ਇਨੀਸ਼ੀਅਲ ਜਿਹੜੀ ਆਪਾਂ ਪੁੱਛਗਿੱਛ ਕੀਤੀ ਆ, ਉਹਦੇ ਤੋਂ ਇਹਨੇ ਦੱਸਿਆ ਕਿ ਇਹ ਨੂਰਮਹਿਲ ਸਾਈਡ ਤੋਂ ਵੀ ਇਹ ਬੈਟਰੀਆਂ ਜਿਹੜੀਆਂ ਏਅਰਟੈਲ ਤੋਂ ਲੈ ਕੇ ਆਇਆ, ਕਿਉਂਕਿ ਇਸ ਤੋਂ ਪਹਿਲੇ ਇਹਨੇ ਇਹ ਵੀ ਦੱਸਿਆ ਵੀ ਇਹ ਏਅਰਟੈਲ ਕੰਪਨੀ ਦੇ ਵਿੱਚ ਮਤਲਬ ਕੰਮ ਕਰਦਾ ਸੀ, ਉਹਦੇ ਵਿੱਚੋਂ ਸ਼ਾਇਦ ਇਹਨੂੰ ਕੱਢ ਦਿੱਤਾ, ਉਹਦੇ ਕਰਕੇ ਇਹਨੇ ਇਹ ਬੈਟਰੀਆਂ ਜਿਹੜੀਆਂ।
ਨਾ ਨਾ।
ਇਹਦੀ ਸਰ ਪਹਿਚਾਣ ਕੀ ਹੈ?
ਇਹ ਇਹਦਾ ਨਾਂ ਅਜੇ ਕੁਮਾਰ ਹੈ ਜੀ, ਇਹ ਹਰਿਆਣੇ ਦਾ ਰਹਿਣ ਵਾਲਾ ਜੀ।
ਤੇ ਸਰ, ਹਰਿਆਣੇ ਤੋਂ ਆ ਕੇ ਜਿਹੜਾ ਹੈਗਾ ਨਕੋਦਰ ਦੇ ਵਿੱਚ ਆਪਾਂ ਕਹੀਏ ਕਿ ਇਹਨੂੰ ਫੜਿਆ ਗਿਆ ਹੈਗਾ ਵਾ। ਏਅਰਟੈਲ ਦੇ ਜਿਹੜਾ ਪਹਿਲਾਂ ਇਹ ਟਾਵਰ ਵਗੈਰਾ 'ਚ ਕੰਮ ਕਰਦਾ ਸੀ ਜਾਂ ਕੀ ਕਾਰਨ ਸੀਗਾ?
ਜੀ, ਪਹਿਲੇ ਕਰਦਾ ਸੀ ਜੀ, ਇਹ ਕਰਦਾ ਸੀ ਸੁਲਤਾਨਪੁਰ ਲੋਧੀ ਕੰਮ ਕਰਦਾ, ਜੋ ਇਹਨੇ ਇਨੀਸ਼ੀਅਲ ਸਟੇਜ ਤੇ ਦੱਸਿਆ, ਉੱਥੇ ਕੰਮ ਕਰਦਾ ਸੀ। ਇਹਨੂੰ ਕਿਉਂਕਿ ਸਾਰੀ ਟੈਕਨੀਕ ਦਾ ਪਤਾ ਸੀ ਵੀ ਇਹ ਬੈਟਰੀਆਂ ਕਿਸ ਤਰ੍ਹਾਂ ਲਗਾਈਆਂ ਜਾਂਦੀਆਂ ਔਰ ਕਿਸ ਤਰ੍ਹਾਂ ਲਾਹੀਆਂ ਜਾਂਦੀਆਂ, ਇਸ ਕਰਕੇ ਇਹਨੇ ਮਤਲਬ ਇਹ ਚੋਰੀ ਕੀਤੀ।
ਸਰ, ਕਿੰਨੇ ਟਾਵਰਾਂ 'ਚ ਇਹਨੇ ਚੋਰੀ ਕੀਤੀ ਆ?
ਫਿਲਹਾਲ ਜਿਹੜੀ ਹੈ ਸਾਨੂੰ ਇੱਕ ਟਾਵਰ ਦੀ ਇਹਨੇ ਮੰਨੀ ਆ, ਇਸ ਤੋਂ ਇਲਾਵਾ ਤਫਤੀਸ਼ ਚੱਲ ਰਹੀ ਆ, ਡੂੰਘਾਈ ਨਾਲ ਹੋਰ ਪੁੱਛਗਿੱਛ ਕਰਾਂਗੇ, ਇਹਦਾ ਰਿਮਾਂਡ ਵਗੈਰਾ ਲਾਂਗੇ, ਉਹ ਤੋਂ ਅਗਲੀ ਚੋਰੀ ਦੀਆਂ ਪਤਾ ਲੱਗੂਗਾ।
ਕੋਈ ਪੁਰਾਣਾ ਇਹਦਾ ਪੁਲਿਸ ਰਿਕਾਰਡ ਜੀ?
ਪੁਰਾਣਾ ਪੁਲਿਸ ਰਿਕਾਰਡ ਹਾਲੇ ਖੰਗਾਲ ਰਹੇ ਆ ਜੀ ਆਪਾਂ। ਇਹਦੀ ਜਿਹੜੀ ਆ ਉੱਥੇ ਵੀ ਆਪਾਂ ਇਹਦੀ ਅ, ਜਿਹੜੀ ਆ ਬੈਕਗ੍ਰਾਉਂਡ ਜੋ ਵੀ ਇਹਦਾ ਹੈਗਾ ਉਹ ਕਰਵਾ ਰਹੇ ਆ ਹਰਿਆਣੇ ਤੋਂ ਵੀ।
ਤੇ ਸਰ, ਇਹ ਇਕੱਲਾ ਹੀ ਜਿਹੜਾ ਇਹ ਚੋਰੀਆਂ ਨੂੰ ਅੰਜਾਮ ਦੇ ਰਿਹਾ ਸੀ ਜਾਂ ਨਾਲ ਹੋਰ ਸੀ ਸਾਥੀ?
ਫਿਲਹਾਲ ਹਾਂਜੀ, ਫਿਲਹਾਲ ਜੀ ਇਹ ਇਕੱਲਾ ਹੀ ਹੈ, ਇਕੱਲਾ ਹੀ।
ਠੀਕ।